ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ Sandeep ਜੀ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਕਿਰਪਾ ਵਾਹਿਗੁਰੂ ਦੀ ਜੀ।
ਚਲੋ ਕਿਵੇਂ ਚੱਲ ਰਿਹਾ ਕੰਮ ਜੀ?
ਬਹੁਤ ਵਧੀਆ ਚੱਲਦਾ Sandeep ਜੀ।
ਚਲੋ ਚਲੋ ਵਧੀਆ ਜੀ।
ਸਭ ਤੋਂ ਪਹਿਲਾਂ ਜੀ ਆਇਆਂ ਨੂੰ ਤੁਹਾਨੂੰ welcome ਆ।
ਧੰਨਵਾਦ ਧੰਨਵਾਦ ਜੀ।
ਹਾਂਜੀ।
ਹੋਰ ਸੁਣਾਓ ਤੁਸੀਂ?
ਵਾਹ ਕਿਰਪਾ ਵਾਹਿਗੁਰੂ ਦੀ। ਤੇ ਬਾਕੀ Sandeep ਜੀ ਤਾਜ਼ੀਆਂ ਲਿਆਂਦੀਆਂ ਚਾਰ ਸੂਈਆਂ ਝੋਟੀਆਂ।
ਚਲੋ ਵਧੀਆ ਚੱਲ ਰਿਹਾ ਕੰਮ ਜੀ। ਉਧਰੋਂ ਹੀ ਆਈਆਂ ਜੀ?
ਹਾਂਜੀ ਉਧਰੋਂ ਲਿਆਂਦੀਆਂ।
ਕਿਹੜੀ ਜਗ੍ਹਾ ਤੋਂ ਜੀ?
ਹਿਸਾਰ ਤੋਂ।
ਹਿਸਾਰ ਤੋਂ ਲੈ ਕੇ ਆਂਦੇ ਆ।
ਹਾਂਜੀ।
ਚਲੋ ਇੱਕ ਐਡਰੈਸ ਬੋਲ ਦਿਓ ਆਪਣਾ।
ਨਾਂ ਆਪਣਾ ਵੀਰ ਜੀ ਤਰਸੇਮ ਸਿੰਘ ਆ ਪਿੰਡ ਗ੍ਰੰਥਗੜ੍ਹ ਤਹਿਸੀਲ ਬਟਾਲਾ ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਠੀਕ ਹੈ।
ਫੋਨ ਨੰਬਰ 8244 48827
ਇੱਕ ਵਾਰੀ ਫਿਰ ਬੋਲ ਦਿਓ ਜੀ।
ਨਾਂ ਆਪਣਾ ਵੀਰ ਜੀ ਤਰਸੇਮ ਸਿੰਘ ਆ ਪਿੰਡ ਗ੍ਰੰਥਗੜ੍ਹ ਤਹਿਸੀਲ ਬਟਾਲਾ ਜ਼ਿਲ੍ਹਾ ਗੁਰਦਾਸਪੁਰ।
ਹਾਂਜੀ।
ਫੋਨ ਨੰਬਰ 8244 48827
ਚਲੋ ਆ ਜਾਓ ਇੱਧਰ ਆ ਜਾਓ। ਕਿੰਨੇ ਟਾਈਮ ਹੋ ਗਿਆ ਸੂਈ ਨੂੰ ਜੀ ਨੂੰ?
ਇਹ ਇਹ ਤਾਜ਼ੀਆਂ ਸੂਈਆਂ ਹਫਤੇ ਹਫਤੇ ਦੀਆਂ।
ਬਿਲਕੁਲ ਤਾਜ਼ੀਆਂ ਹੀ ਹਨਾ?
ਤਾਜ਼ੀਆਂ ਆਂਦੀ।
ਠੀਕ ਆ ਚਾਰ ਦੰਦ ਆ।
ਚਾਰ ਦੰਦ ਮੂੰਹ ਤੋਂ
ਚਾਰ ਦੰਦ ਆ।
ਮਾੜਾ ਦਿਖਾਓ।
ਹਾਂਜੀ।
ਲੋ ਜੀ, ਚਾਰ ਦੰਦ ਝੋਟੀ ਆ।
ਥਣ ਥੁਣ ਬਹੁਤ ਜ਼ਿਆਦਾ ਚੰਗਾ ਵਾ।
ਵਾਹ।
ਸੀਲ ਠੰਡੀ
ਵੱਡੀ ਝੋਟੀ ਵੀ ਸੀਲ ਸਲੱਗ ਬਹੁਤ ਚੰਗੀ ਆ।
ਠੀਕ ਆ। ਐ ਚੁਆਈ ਜੋ ਬਿਲਕੁਲ ਵਧੀਆ ਹਨਾ ਜੀ?
ਥਣ ਵੀ ਚੋਣ ਚੋਣ ਚਾਣ ਐ ਪੋਲੀ ਵਧੀਆ।
ਚਵਾਈ ਮੈਂ ਨਾ ਫੁੱਲ
ਬਸ ਆ ਜਾਓ ਫਿਰ। ਤੋਰੋ। ਲੋ ਜੀ ਦੇਖੋ ਬਹੁਤ ਸੋਹਣੀ ਝੋਟੀ ਆ ਚਾਰ ਦੰਦ ਆ ਮੂੰਹੋਂ ਤੇ ਬਿਲਕੁਲ ਰੋਈ ਝੋਟੀ ਆ। ਆ ਜਾਓ।
ਹਾਂਜੀ।
ਕੱਟਾ ਕੱਟੀ ਜੀ?
ਇਹਦੇ ਮਗਰ ਇਹਦੇ ਮਗਰ ਕੱਟਾ ਵੀਰ ਜੀ।
ਮਾੜਾ ਮੂੰਹ ਮਾ ਦਿਖਾ ਦਿਓ।
ਹਾਂਜੀ।
ਮੈਂ ਨਾ ਵੀਰ ਜੀ ਆ ਵੇਖੋ ਕਿੱਦਾਂ ਮਰ
ਬਸ ਠੀਕ ਆ ਆ ਜਾਓ ਲਿਆਓ।
ਚਾਰ ਦੰਦ ਆ ਵੀਰ ਜੀ ਚੋਣ ਚਾਣ ਪੋਲੀ ਆ ਜ਼ਿਆਦਾ ਚੰਗੀਆਂ Sandeep ਜੀ।
ਹਾਂਜੀ ਹਾਂਜੀ। ਠੀਕ ਆ ਲਓ ਕਰੋ ਚੈੱਕ।
ਹਾਂ। ਬਾਕੀ ਕੋਈ ਵੀ ਭੈਣ ਭਰਾ ਹੋਵੇ ਆਪਣੀ ਤਸੱਲੀ ਕਰਕੇ ਖੜੇ।
ਬਿਲਕੁਲ। ਨਹੀਂ ਨਹੀਂ ਠੀਕ ਆ ਚਾਹੀਦੇ ਚਾਹੀਦੇ ਮੈਂ ਆਈ ਹਾਂ ਬਾਈ ਜੀ।
ਹਾਂਜੀ ਹਾਂਜੀ।
ਆ ਜਾਓ ਆ ਜਾਓ ਵੀਰੇ ਆ ਜਾਓ। ਇੱਥੇ ਲਿਆਓ ਮਾੜਾ ਇੱਕ ਮਿੰਟ ਰੁਕੋ ਇੱਕ ਕੋਈ ਗੱਲ ਨਹੀਂ ਕੋਈ ਨਹੀਂ ਮਾੜਾ ਫਿਰ ਪਸ਼ੂ ਦਾ ਤੁਹਾਨੂੰ ਬੜਾ ਘਾਬਰਦਾ ਹੀ ਹੁੰਦਾ ਜੀ। ਭਾ ਛੋੜ ਬਸ ਜਾਇਜ਼ ਰੱਖੀਏ ਹਨਾ।
ਮੈਂ ਭਾਜੀ ਉੜਦੀ
ਜਾਇਜ਼ ਹੀ ਕਰਨਾ ਵੀਰ ਜੀ ਆਪਾਂ ਜਾਇਜ਼ ਜਾਇਜ਼ ਹੀ ਕਰਨਾ।
ਜਾਨ ਵਾਲਾ ਕੰਮ ਹੀ ਰੱਖੀਏ। ਹਾਂਜੀ ਬੋਲੋ।
Sandeep ਜੀ ਮੁੱਲ ਇਹਦਾ ਆਪਾਂ ਜਾਇਜ਼ ਹੀ ਕਰਨਾ 1.45 ਕਰ ਲਈਏ।
ਉੜਦੀਆਂ ਵਾਲੇ ਪਾ ਕੇ
ਇਹਦੇ ਵਿੱਚੋਂ ਪੰਜ ਹੀ ਛੋਟ ਕਰ ਦਾਂਗੇ 1.40 ਦੀ।
ਇੱਕ ਚਾਲੀ
2000 ਰੁਪਿਆ ਭਾਜੀ ਕਰ ਦਾਂਗੇ 138 ਦੀ ਝੋਟੀ ਦੇ ਦਾਂਗੇ
ਇੱਕ ਅਠੱਤੀ ਦੀ।
1.38 ਦੀ ਹਾਂ।
ਇੱਕ ਵਾਰ ਵੇਖ ਲਓ
ਚਲੋ ਇੱਕ ਲੱਖ
ਵੱਡੀ ਝੋਟੀ
ਵੀਰ ਜੀ ਠੰਡੀ
ਅਠੱਤੀ ਹਜ਼ਾਰ ਦੀ।
ਹੈ Sandeep ਜੀ।
ਬਿੱਲੀ ਵਾਲਾ ਚੱਡਾ 1 ਲੱਖ ਵੇਖੋ
ਬਿਲਕੁਲ ਬਿਲਕੁਲ। ਲਓ ਜੀ ਇੱਕ ਲੱਖ ਅਠੱਤੀ ਹਜ਼ਾਰ ਦੀ। ਆ ਚੱਕੋ। ਠੀਕ ਆ। ਚਲੋ ਕੋਈ ਗੱਲ ਨਹੀਂ ਠੀਕ ਆ।
ਇਹ ਵੀ ਦੂਜੇ ਨੰਬਰ ਵਾਲੀ ਚਾਰ ਦੰਦ ਆ ਵੀਰ ਜੀ।
ਚਾਰ ਦੰਦ ਆ ਵੀਰ ਜੀ
ਅੱਛਾ ਇਹ ਵੀ ਚਾਰ ਦੰਦ ਹੀ ਆ।
ਹਾਂਜੀ।
ਚਾਰ ਦੰਦ ਕੱਟੀ ਮਗਰ ਆ
ਇਹਦੇ ਮਗਰ ਕੱਟੀ ਹੈ ਚੋਣ ਚਾਣ ਬਾਹਲੀ ਚੰਗੀ ਆ।
ਠੀਕ ਆ। ਲਓ ਜੀ, ਚਾਰ ਦੰਦ ਝੋਟੀ ਆ ਜੀ ਇਹ ਵੀ ਬੜੀ ਸੋਹਣੀ ਝੋਟੀ ਆ।
ਵੇਖੋ
ਹਾਂ ਥਣ ਥੁਣ ਬਹੁਤ ਚੰਗਾ
ਆ ਦੇਖੋ।
ਸੀਲ ਠੰਡੀ ਵੀਰ ਜੀ ਜਿੱਦਾਂ ਮਰਜ਼ੀ ਕੋਈ ਭਾਵੇਂ ਭੈਣ
ਵਾ।
ਹਾਂ ਹਾਂ ਬਿਲਕੁਲ ਬਿਲਕੁਲ।
ਜੋਵੇ ਭਾਵੇਂ ਭਰਾ ਜੋਵੇ ਭਾਵੇਂ
ਇਹ ਬੱਚਿਆਂ ਦੇ ਮਗਰ ਆ?
ਇਹਦੇ ਮਗਰ ਕੱਟੀ ਹੈ ਜੀ
ਇਹਦੇ ਮਗਰ
ਇਹ ਵੀ ਖੋਲੋ। ਲਓ ਜੀ ਇਹਦੇ ਮਗਰ ਕੱਟੀ ਆ ਤੇ ਇਹ ਵੀ ਬਹੁਤ ਸੋਹਣੀ ਝੋਟੀ ਆ ਵੱਡੀ ਝੋਟੀ ਆ। ਆ ਚੈੱਕ ਕਰ ਲਓ ਮਾੜਾ ਜਿਹਾ ਮੇਰਾ ਵੀਰ। ਆ ਦੇਖ ਲਓ ਜੀ ਠੀਕ ਆ ਆ ਜਾਓ।
ਚਵਾਈ ਵੀਰ ਜੀ ਏਦਾਂ ਦੀ ਉਹ ਰੂਮ ਵਰਗੀ ਪੋਲੀ
ਠੀਕ ਠੀਕ ਆ ਠੀਕ ਆ। ਆ ਦੇਖੋ ਜੀ। ਬਸ ਠੀਕ ਆ। ਆ ਜਾਓ ਵੀਰੇ ਆ ਜਾਓ ਆ ਜਾਓ।
ਸੀਲ ਠੰਡੀ ਵੀਰ ਜੀ ਏਦਾਂ ਭਾਵੇਂ ਕੋਈ ਭਾਵੇਂ ਭੈਣ ਜੋਵੇ ਕੋਈ ਜਿੱਦਾਂ ਮਰਜ਼ੀ
ਬਿਲਕੁਲ। ਹਾਂਜੀ ਹਾਂਜੀ। ਠੀਕ ਆ। ਲਿਆਓ ਵੀਰੇ ਲਿਆਓ। ਮਾਲ ਵੈਸੇ ਤਾਂ ਸਾਰਾ ਉਧਰੋਂ ਲੈ ਕੇ ਆਉਂਦੇ ਹਨਾ ਜੀ?
ਹਾਂਜੀ ਹਾਂਜੀ ਭਾਜੀ।
ਇਹ ਵੀ ਵੀਰ ਜੀ ਐ ਮੂੰਹ ਦੀਆਂ ਪੋਲੀਆਂ ਹੋਣਗੀਆਂ ਜਿੱਦਾਂ ਮਰਜ਼ੀ ਕੋਈ
ਹਾਂ।
ਉਹਦਾ ਕਰਦੀ ਕੈਮਰੇ ਤੇ ਖੜੀ ਜਿੱਦਾਂ ਮਰਜ਼ੀ
ਬਿਲਕੁਲ ਬਿਲਕੁਲ ਬਿਲਕੁਲ। ਤੇ ਬਾਈ ਜੀ ਫਿਰ ਇਹਦੀ ਕੀ ਮਾਰਾ
ਇਹਦਾ ਵੀ Sandeep ਜੀ ਜਾਇਜ਼ ਹੀ ਮੁੱਲ ਕਰਨਾ ਮੁੱਲ ਇਹਦਾ ਵੀ 45 ਕਰਦੇ ਆ। ਦੁੱਧ ਇਹਦੇ ਕੋਲ ਇਸ ਟਾਈਮ 12 ਕਿਲੋ ਵਾ।
ਹੂੰ।
ਵੱਧ ਜੂਗਾ ਹਲੇ ਉਹ ਗਰਮੀ ਗੁਰਮੀ ਬੜੀ ਆ।
ਹੂੰ।
ਤੇ ਮੁ- ਇਹ ਦੇ ਦਾਂਗੇ ਹਾਂ ਨਾ 140 ਦੀ।
ਇੱਕ ਚਾਲੀ ਦੋ।
ਹਾਂਜੀ।
ਇਹ ਵੀ ਵੀਰ ਜੀ ਤਿੰਨ ਛੋਟ ਕਰ ਦਾਂਗੇ।
35 ਦੀ ਜਾਣ ਦੋ।
ਉਹ ਦੇ ਦਾਂਗੇ ਵੀਰ ਜੀ।
ਠੀਕ ਆ?
ਦੇ ਦਾਂਗੇ Sandeep ਜੀ ਕੋਈ ਨਹੀਂ 35 ਦੀ ਦੇ
ਆ ਚਲੋ।
ਤੁਹਾਡਾ ਨਹੀਂ ਆਖਾ ਮੋੜਨਾ ਬੜੇ
ਦਾਂਗੇ।
ਨਹੀਂ ਚਲੋ ਕੋਈ ਗੱਲ ਬਾਈ ਬਿਲਕੁਲ ਬਿਲਕੁਲ।
ਚਿਰ ਬਾਅਦ ਆਏ ਜੇ ਵੇਖ ਲਓ
ਚਲੋ ਕੋ- ਜਾਣ ਦੋ ਜਾਣ ਦੋ। ਤੇ ਆਹ ਹੈ ਜੀ?
ਇਹ ਦੂਜਾ ਸੂਆ ਵਾ Sandeep ਜੀ।
ਇਹ ਵੀ ਸੂਈ ਆ।
ਇਹਦੇ ਮਗਰ ਕੱਟੀ ਆ 20 ਦਿਨਾਂ ਦਾ ਸੂਆ ਇਹਦਾ।
ਅੱਛਾ।
ਹਾਂਜੀ।
ਠੀਕ ਆ।
ਤੇ ਦੁੱਧ ਇਹਦੇ ਕੋਲ ਇਸ ਟਾਈਮ 13 ਕਿਲੋ ਵੀਰ ਜੀ।
13 ਕਿਲੋ ਇਸ ਟਾਈਮ ਉਹ ਤਿਆਰ ਆ ਜੀ।
ਹਾਂਜੀ।
ਤੇ ਆਹ ਦੇਖ ਲਓ ਬਿਲਕੁਲ ਤਾਜ਼ੇ ਬੱਚੇ ਆ ਜੀ ਆਹ ਦੇਖੋ ਕਰਾਂ ਦੇ ਠੀਕ ਆ।
ਉਹ ਬੱਚਾ ਮਗਰ ਕੱਟੀ ਇਹਦੇ। ਤਾਜ਼ੇ ਹੀ ਆ ਬੱਚੇ ਵੀਰ ਜੀ।
ਲਿਆਓ ਲਿਆਓ ਕਰਾਂ ਦੇ ਰੋਕ ਲਈ ਮਾੜਾ ਜਿਹਾ? ਹਾਂਜੀ ਹਾਂਜੀ ਨਹੀਂ ਨਹੀਂ, ਬਹੁਤ ਸੋਹਣੀ
ਬਹੁਤ ਚੰਗੀ ਆ Sandeep ਜੀ ਥਣ ਥੁਣ ਦੀ ਕੁਆਲਿਟੀ ਵਿਖਾ ਲਓ
ਲੰਮਾ ਥਾਂ
ਝੋਟੀ ਆ।
ਜ਼ਿਆਦਾ ਚੰਗੀ ਆ।
ਲੱਗਾ ਜੀ ਵੇਖ ਲਓ
ਕਾਲੀ ਸ਼ਾਹ ਝੋਟੀ।
ਇੱਕ ਰੰਗ ਕਾਲੀ ਆ।
ਠੀਕ ਆ ਲਓ ਆਹ ਚੈੱਕ ਕਰੋ।
ਬੇਲ ਦੀ ਲੰਮੀ ਵੇਖ ਲਓ ਝੋਟੀ ਕਿੱਡੀ ਆ
ਨਹੀਂ ਠੀਕ ਹੈ ਜੀ ਵੀਰ ਜੀ ਠੀਕ ਹੈ ਬਿਲਕੁਲ। ਆ ਜਾਓ ਆ ਜਾਓ। ਲਿਆਓ।
ਬਾਕੀ ਸਿੰਘ ਦੀ ਕੁਆਲਿਟੀ ਵੇਖ ਲਓ ਸੀਲ ਠੰਡੀਆਂ ਰੂੰ ਵਰਗੀਆਂ ਪੋਲੀ ਚਵਾਈ ਹੋਈ
ਠੀਕ ਆ। ਬਾਈ ਜੀ ਭਾਅ ਇਹਨਾਂ ਜਾਈ ਰੱਖੀਏ।
ਇਹਦਾ ਜਾਇਜ਼ ਹੀ ਵੀਰ ਜੀ ਕਰਨਾ ਵਾ।
ਬਿਲਕੁਲ ਹਾਂਜੀ।
ਇਹਦਾ Sandeep ਜੀ ਮੁੱਲ ਕਰਦੇ ਆਪਾਂ 1.35 ਉਹ ਚੋਂ ਪੰਜ ਹੀ ਛੋਟ ਕਰ ਦੇਣੀ ਆ ਇੱਕ ਤੀਹ ਦੀ।
ਹਾਂ। ਇੱਕ ਤੀਹ। ਹੋਰ ਜਾਣ ਦਿਓ ਫਿਰ।
ਉਹ ਛੋ ਬੱਚੇ ਉਹ ਛੋਟੇ ਉਹ ਇੱਕ
2000 ਰੁਪਿਆ ਵੀਰ ਜੀ ਕਰ ਦਾਂਗੇ
ਇੱਕ ਪੱਚੀ ਜਾਣ ਦਿਓ ਯਾਰ ਚਲ ਜਾਣ ਦਿਓ ਇੱਕ ਪੱਚੀ ਦੀ।
ਇੱਕ 28 ਦੀ। Sandeep ਜੀ ਧੱਕਾ ਹੁੰਦਾ ਵਾ।
ਚਲੋ ਦੇ ਦਾਂਗੇ ਵੀਰ ਜੀ ਯਾਰ ਵੇਖ ਲਓ ਧੱਕਾ
ਕੋਈ ਨਹੀਂ ਜਾਣ ਦਿਓ ਜਾਣ ਦਿਓ ਕੁਛ ਨਹੀਂ
ਚਲੋ ਕੋਈ ਨਹੀਂ ਜਾਣ
ਵੇਖ ਲਓ ਵੀਰ ਜੀ ਮੈਂ ਦੰਦਾਂ ਨਹੀਂ ਕੋਈ ਵੇਖ ਲਓ ਬਿੰਦੀਆਂ ਵਾਲਾ ਭਾਵੇਂ ਸੀਲ ਠੰਡੀ ਹੈ
ਜਾਣ ਦਿਓ ਨਹੀਂ ਠੀਕ ਆ। ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ।
ਹਾਂਜੀ
ਉਹ ਲਿਆਓ। ਉਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ
ਇਹ ਇਹ ਵੀ ਵੀਰ ਜੀ ਤਾਜੀ ਸੂਈ ਝੋਟੀ।
ਆ Sandeep ਜੀ ਵਿਖਾ ਦਿਓ ਇੱਕ ਵਾਰ ਇਹਦਾ ਥਣ
ਅੱਛਾ
ਥਣ ਚੱਡਾ ਵਿਖਾ ਲਓ ਇਹਦਾ ਥਣ ਥੁਣ ਵਿਖਾ ਲਓ ਕੀ
ਚੰਗਾ
ਹੂੰ ਨਹੀਂ ਚੰਗਾ ਚੰਗਾ ਥਾਂ ਚਾਰ ਦੰਦ।
ਕੁਆਲਿਟੀ ਲੱਗੀ ਆ। ਚਾਰ ਚਾਰ ਦੰਦ ਝੋਟੀ ਆ ਇਹ। ਪਹਿਲਣ ਝੋਟੀ ਆ।
ਹਾਂਜੀ।
ਸਿੰਗ ਸੰਗ ਵੇਖ ਲਓ ਕੋਕੇ ਲੱਗੇ ਆ ਥਣ ਬਾਹਲਾ ਚੰਗਾ ਲੱਗਾ ਇਹਨੂੰ।
ਆ ਜਾਓ ਕਰਾਂ ਦੇ। ਲਓ ਜੀ, ਚਾਰ ਦੰਦ ਮਤਲਬ ਤਿੰਨ ਚਾਰ ਚਾਰ ਦੰਦ ਹੋ ਗਈਆਂ।
ਹਾਂਜੀ ਇੱਕ ਦੂਜੇ ਸੂਏ ਵ- ਹਾਂਜੀ।
ਇੱਕ ਦੂਜਾ ਸੂਆ ਲਿਆਓ। ਆ ਜਾਓ ਕਰਾਂ ਦੇ
ਇਹ ਤਾਜੀ ਸੂਈ ਜੀ ਤਿੰਨਾਂ ਚੌਹਾਂ ਦਿਨਾਂ ਦੀ ਝੋਟੀ।
ਅੱਛਾ।
ਹਾਂਜੀ
ਇਹਦੇ ਮਗਰ ਬੱਚਾ ਕੱਟਾ ਵਾ।
ਕੱਟਾ ਮਗਰ ਆ ਗਿਆ ਜੀ?
ਹਾਂਜੀ ਹਾਂਜੀ ਪਸ਼ਮਾ ਪਸ਼ਮੂ ਕੇ ਥਣ ਬਹੁਤ ਚੰਗਾ ਕੱਢਦੀ।
ਲਓ ਜੀ, ਕੱਟਾ ਮਗਰ ਆ ਗਿਆ।
ਮਾਂ ਕੇ ਵੀਰ ਜੀ ਹੋਰ ਲੰਮਾ ਥਣ ਕਰ ਜਾਂਦੀ ਬਹੁਤ ਚਵਾਈ ਬਹੁਤ ਜ਼ਿਆਦੀ
ਹੂੰ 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 ਬਿਲਕੁਲ ਬਿਲਕੁਲ ਜੀ। ਆ ਜਾਓ ਵੀਰੇ ਆ ਜਾਓ।
ਬਾਕੀ ਸੀਲ ਠੰਡੀ ਆ ਝੋਟੀ ਬਹੁਤ
ਠੀਕ ਆ। ਲਾਸਟ ਪੀਸ ਹੀ ਰਹਿ ਗਿਆ ਜੀ।
ਹਾਂਜੀ ਹਾਂਜੀ।
ਬੋਲੋ।
Sandeep ਇਹਦਾ ਮੁੱਲ ਤੇ ਕਰਦੇ ਆ 1.15 ਹਾਂ ਨਾ 1.10 ਦੀ ਦੇ ਦਾਂਗੇ।
ਹਾਂਜੀ। ਕਰ ਦੋ ਹੋਰ ਹੁੰਦਾ ਮਾਨ ਤੋਂ ਇਹ ਕੱਟ ਦੇ।
2000 ਰੁਪਿਆ ਵੀਰ ਜੀ ਕਰ ਦਾਂਗੇ।
ਇੱਕ ਅੱਠ ਦੀ।
ਇੱਕ ਅੱਠ ਦੀ ਦੇ ਦਾਂਗੇ
ਚਲੋ ਜਾਣ ਦੋ।
ਜ਼ਿਆਦਾ ਚੰਗੀਆਂ ਨੇ Sandeep ਜੀ ਹਾਂਜੀ।
ਨਹੀਂ ਚਲੋ ਠੀਕ ਆ। ਤਾਂ
ਬਾਕੀ ਵੇਖ ਲਓ ਵੀ ਰੇਟ ਆਪਾਂ ਜਾਇਜ਼ ਹੀ ਪਾਏ ਜੀ।
ਬਿਲਕੁਲ। ਤਾਂ ਲਓ ਜੀ ਚੈੱਕ ਕਰ ਲਓ ਮੇਰਾ ਵੀਰ। ਵੇਖੋ ਵੱਡੀਆਂ ਝੋਟੀਆਂ ਜੀ ਤੇ ਨਾਲੇ ਮਾਲ ਬਾਈ ਨੂੰ ਉਧਰੋਂ ਲੈ ਕੇ ਆਂਦੇ ਆ। ਤੇ ਬਾਕੀ ਮੇਰਾ ਵੀਰ ਇੱਥੇ ਆਓ ਆ ਚੈੱਕ ਕਰੋ ਚੁਆਈ ਕਰੋ ਪਾਸ ਕਰੋ। ਸਹੀ ਹੈ ਕਿ ਨਹੀਂ ਜੀ?
ਹਾਂਜੀ ਹਾਂਜੀ।
ਚਲੋ ਬੋਲੋ ਨੰਬਰ ਜੀ ਫਿਰ ਆਪਣਾ।
ਨਾਂ ਆਪਣਾ ਵੀਰ ਜੀ ਤਰਸੇਮ ਸਿੰਘ ਆ ਪਿੰਡ ਗ੍ਰੰਥਗੜ੍ਹ ਤਹਿਸੀਲ ਬਟਾਲਾ ਜ਼ਿਲ੍ਹਾ ਗੁਰਦਾਸਪੁਰ ਫੋਨ ਨੰਬਰ 8264 48827 ਜਿਹੜੇ ਮੇਰੇ ਵੀਰ ਨੇ ਉਹਨਾਂ ਬਟਾਲਾ ਸ਼ਹਿਰ ਆਵੇ ਉਥੋਂ 5-6 ਕਿਲੋਮੀਟਰ ਪੈਂਦਾ ਆਪਣਾ ਪਿੰਡ।
ਹੂੰ ਠੀਕ ਆ
ਇਧਰੋਂ ਕਾਦੀਆਂ ਸ਼ਹਿਰ ਲਾਗੋਂ ਵੀ ਇੰਨਾ ਹੀ ਪੈਂਦਾ ਵਾ।
ਹਾਂਜੀ।
ਤੇ ਬਾਕੀ ਮਾਲ ਚੰਗਾ ਲਿਆਈਦਾ ਜੇ ਕਿਸੇ ਵੀ ਭੈਣ ਭਰਾ ਨੇ ਆਉਣਾ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ ਦੋ ਟਾਈਮ ਚੋ ਕੇ।
ਚਲੋ
ਬਾਕੀ ਸਤਿ ਸ਼੍ਰੀ ਅਕਾਲ ਜੀ Sandeep.
ਸਤਿ ਸ਼੍ਰੀ ਅਕਾਲ।